ਸਾਲ ਸਤਾਰਾਂ ਸੌ ਸੋਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ। ਖਾਲਸਾ ਪੰਥ ਦੋ ਹਿੱਸਿਆਂ ਵਿੱਚ ਵੰਡਿਆ ਜਾ ਚੁੱਕਾ ਸੀ। ਬੰਦਈ ਖਾਲਸਾ ਬੰਦਾ ਸਿੰਘ ਬਹਾਦਰ ਨੂੰ ਸਿੱਖਾਂ ਦੇ ਗਿਆਰ੍ਹਵੇਂ ਗੁਰੂ ਦੱਸਦਾ, ਪਰ ਤੱਤ ਖਾਲਸਾ ਇਸ ਦਾ ਸਖਤ ਵਿਰੋਧ ਕਰਦਾ। ਕੋਈ ਵੀ ਹਕੂਮਤ ਐਸੇ ਹੀ ਮੌਕੇ ਦੀ ਭਾਲ ਵਿੱਚ ਰਹਿੰਦੀ ਹੈ। ਲਾਹੌਰ ਦੇ ਗਵਰਨਰ ਅਬਦੁਲ ਸਮਾਦ ਖਾਨ ਨੇ ਵੀ ਇਹ ਮੌਕਾ ਹੱਥੋਂ ਜਾਣ ਨਾ ਦਿੱਤਾ। ਸਿੱਖਾਂ ਦਾ ਕਤਲੇਆਮ ਸ਼ੁਰੂ ਕਰ ਦਿੱਤਾ ਗਿਆ। ਵੈਸੇ ਤਾਂ ਸਿੱਖਾਂ ਦੀ ਨਸਲਕੁਸ਼ੀ ਦੀਆਂ ਕੋਸ਼ਿਸ਼ਾਂ ਕਈ ਦਹਾਕਿਆਂ ਤੱਕ ਚੱਲਦੀਆਂ ਰਹੀਆਂ, ਪਰ ਪਹਿਲੇ ਤਿੰਨ ਸਾਲਾਂ ਪਿੱਛੋਂ ਇੱਕ ਛੋਟਾ ਜਿਹਾ ਵਿਰਾਮ ਆਇਆ। ਸਾਲ ਸਤਾਰਾਂ ਸੌ ਉੱਨੀ ਵਿੱਚ ਮੁਗਲ ਬਾਦਸ਼ਾਹ ਫਾਰੂਕ ਸਿਆਰ ਦੀ ਮੌਤ ਹੋਈ। ਮੁਗਲਾਂ ਦਾ ਧਿਆਨ ਤਖਤ ਵੱਲ ਖਿੱਚਿਆ ਗਿਆ ਤੇ ਸਿੱਖਾਂ ਨੂੰ ਅੰਮ੍ਰਿਤਸਰ ਆਉਣ ਜਾਣ ਦੀ ਥੋੜੀ ਖੁੱਲ੍ਹ ਮਿਲਣ ਲੱਗੀ। ਖਾਲਸੇ ਵਿੱਚ ਪਈਆਂ ਦਰਾਰਾਂ ਨੂੰ ਭਰਨ ਦਾ ਇਹੀ ਸਹੀ ਮੌਕਾ ਸੀ ਤੇ ਇਹ ਮੌਕਾ ਸਾਂਭਿਆ ਭਾਈ ਮਨੀ ਸਿੰਘ ਜੀ ਨੇ। ਦਿੱਲੀ ਤੋਂ ਅੰਮ੍ਰਿਤਸਰ ਆ ਕੇ ਉਹਨਾਂ ਖਾਲਸੇ ਦੀ ਸੁਲ੍ਹਾ ਕਰਵਾਈ। ਤਕਰੀਬਨ ਹੀ ਸਿੱਖ ਬੰਦਈ ਖਾਲਸਾ ਛੱਡ ਤੱਤ ਖਾਲਸਾ ਵਿੱਚ ਸ਼ਾਮਲ ਹੋਏ। ਸਾਲ ਸਤਾਰਾਂ ਸੌ ਇੱਕੀ ਦੀ ਵਿਸਾਖੀ ਖਾਲਸੇ ਦੇ ਏਕੇ ਦੀ ਖੁਸ਼ੀ ਵਿੱਚ ਮਨਾਈ ਗਈ। ਸਿੱਖ ਇਤਿਹਾਸ ਦੇ ਇਸ ਕਾਲੇ ਦੌਰ ਦੇ ਨਾਇਕ ਰਹੇ ਨਵਾਬ ਕਪੂਰ ਸਿੰਘ ਨੇ ਇਸੇ ਵਿਸਾਖੀ ਤੇ ਅੰਮ੍ਰਿਤ ਛਕਿਆ ਸੀ। ਉਸ ਵੇਲੇ ਉਹਨਾਂ ਦੀ ਉਮਰ ਚੌਵੀ ਸਾਲ ਦੀ ਸੀ। ਸਾਲ ਸੋਲਾਂ ਸੌ ਸਤਾਨਵੇਂ ਸ਼ੇਖੂਪੁਰੇ ਦਾ ਪਿੰਡ ਕਾਲੋਕੇ ਚੌਧਰੀ ਦਲੀਪੇ ਦੇ ਘਰ ਪੁੱਤਰ ਕਪੂਰੇ ਦਾ ਜਨਮ ਹੋਇਆ। ਭਾਈ ਮਣੀ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਛਕ ਕੇ ਇਹੀ ਕਪੂਰਾ ਸਰਦਾਰ ਕਪੂਰ ਸਿੰਘ ਬਣਿਆ। ਸਤਾਰਾਂ ਸੌ ਇੱਕੀ ਦੀ ਵਿਸਾਖੀ ਤੋਂ ਬਾਅਦ ਇਹ ਪਰਿਵਾਰ ਪਿੰਡ ਫੈਜ਼ਲਪੁਰ ਜਾ ਵਸਿਆ। ਉਸ ਵੇਲੇ ਤੱਕ ਜ਼ਕਰੀਆ ਖਾਨ ਲਾਹੌਰ ਦਾ ਅਗਲਾ ਗਵਰਨਰ ਬਣ ਚੁੱਕਾ ਸੀ। ਸਾਲ ਸੀ ਸਤਾਰਾਂ ਸੌ ਛੱਬੀ। ਸਿੱਖਾਂ ਨੂੰ ਖਤਮ ਕਰਨ ਲਈ ਇੱਕ ਖਾਸ ਫੌਜੀ ਪਲਟਨ ਬਣਾਈ ਗਈ। ਸਿੱਖਾਂ ਦੇ ਸਿਰਾਂ ਤੇ ਇਨਾਮ ਰੱਖੇ ਗਏ। ਹਜ਼ਾਰਾਂ ਸਿੱਖ ਸ਼ਹੀਦ ਹੋਏ। ਹਾਲਾਤ ਬਹੁਤ ਮਾੜੇ ਸਨ। ਕੁਝ ਸਿੱਖਾਂ ਨੇ ਆਪਦੇ ਕੇਸ ਕਤਲ ਕਰਵਾ ਦਿੱਤੇ, ਪਰ ਈਮਾਨ ਦੇ ਪੱਕੇ ਕੁਝ ਸਿੱਖ ਲੱਖੀ ਜੰਗਲ, ਸ਼ਿਵਾਲਿਕ ਦੇ ਪਹਾੜਾਂ ਅਤੇ ਮਾਲਵੇ ਦੇ ਮਾਰੂਥਲਾਂ ਵੱਲ ਨਿਕਲ ਗਏ। ਕਪੂਰ ਸਿੰਘ ਦਾ ਪਰਿਵਾਰ ਵੀ ਬਚਦਾ ਬਚਾਉਂਦਾ ਸਿੰਘਾਂ ਦੇ ਐਸੇ ਹੀ ਇੱਕ ਜਥੇ ਵਿੱਚ ਸ਼ਾਮਲ ਹੋਇਆ। ਇਤਿਹਾਸ ਦੇ ਉਸ ਕਾਲੇ ਦੌਰ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਥੋੜੀ ਸੀ। ਇਹ ਛੋਟੇ-ਛੋਟੇ ਜਥੇ ਗੁਰਿੱਲਾ ਯੁੱਧ ਲੜਦੇ, ਸਰਕਾਰੀ ਸਿਪਾਹੀਆਂ ਨੂੰ ਕਤਲ ਕਰਕੇ ਆਪਦਾ ਗੁੱਸਾ ਕੁਝ ਹੱਦ ਤੱਕ ਸ਼ਾਂਤ ਕਰ ਲੈਂਦੇ, ਪਰ ਇੱਕ ਵੱਡੇ ਵਿਦਰੋਹ ਲਈ ਇੱਕ ਵੱਡੀ ਫੌਜ ਦੀ ਲੋੜ ਸੀ। ਉਸ ਡਰ ਦੇ ਮਾਹੌਲ ਵਿੱਚ ਭਾਈ ਤਾਰਾ ਸਿੰਘ ਵਾਂ ਵਰਗੇ ਸਿੱਖ ਵੀ ਸਨ। ਲੜਾਕੂ ਸਿੰਘਾਂ ਨੂੰ ਪਨਾਹ ਦੇਣਾ ਅਤੇ ਲੰਗਰ ਦੀ ਸੇਵਾ ਕਰਨੀ, ਇਸ ਦੀ ਸਜ਼ਾ ਮੌਤ ਸੀ। ਮੁਗਲਾਂ ਨੂੰ ਭਾਈ ਤਾਰਾ ਸਿੰਘ ਦੀ ਖਬਰ ਲੱਗ ਗਈ। ਉਹਨਾਂ ਨੂੰ ਘੇਰ ਕੇ ਸ਼ਹੀਦ ਕਰ ਦਿੱਤਾ ਗਿਆ। ਜੰਗਲਾਂ ਵਿੱਚ ਬੈਠੇ ਸਿੰਘਾਂ ਲਈ ਇਹ ਇੱਕ ਵੱਡਾ ਝਟਕਾ ਸੀ। ਗੁੱਸੇ ਨਾਲ ਭਰੇ ਸਿੱਖ ਨੌਜਵਾਨਾਂ ਨੇ ਇਕੱਠੇ ਹੋਣ ਦਾ ਫੈਸਲਾ ਕੀਤਾ।
ਇਸੇ ਸਾਲ ਸਤਾਰਾਂ ਸੌ ਛੱਬੀ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ। ਜਥੇਦਾਰ ਦਰਬਾਰਾ ਸਿੰਘ ਜੀ ਦੀ ਅਗਵਾਈ ਵਿੱਚ ਕੁਝ ਸਖਤ ਫੈਸਲੇ ਕੀਤੇ ਗਏ। ਸਰਕਾਰੀ ਗਤੀਵਿਧੀਆਂ ਤੇ ਅੰਦਰੂਨੀ ਜਾਣਕਾਰੀ ਹਾਸਲ ਕਰਨ ਲਈ ਕੁਝ ਸਿੱਖਾਂ ਨੂੰ ਤਿਆਰ ਕੀਤਾ ਗਿਆ। ਸਰਕਾਰੀ ਖਜ਼ਾਨੇ, ਹਥਿਆਰਾਂ ਅਤੇ ਘੋੜਿਆਂ ਦੇ ਲੈਣ ਦੇਣ ਤੇ ਨਜ਼ਰ ਰੱਖੀ ਜਾਣ ਲੱਗੀ। ਸਿੱਖਾਂ ਦੇ ਇਸ ਤਰੀਕੇ ਨਾਲ ਜਥੇਬੰਦ ਹੋਣ ਦਾ ਸਿੱਟਾ ਛੇਤੀ ਹੀ ਸਾਹਮਣੇ ਵੀ ਆਇਆ। ਮੁਲਤਾਨ ਤੋਂ ਦਿੱਲੀ ਨੂੰ ਜਾਂਦਾ ਚਾਰ ਲੱਖ ਦਾ ਖਜ਼ਾਨਾ ਲੁੱਟਿਆ ਗਿਆ। ਸਰਦਾਰ ਕਪੂਰ ਸਿੰਘ ਤੇ ਚਾਰ ਸੌ ਸਿੰਘਾਂ ਦੇ ਜਥੇ ਨੇ ਮੁਗਲਾਂ ਤੇ ਪਹਿਲਾ ਹੱਲਾ ਬੋਲਿਆ। ਛੇਤੀ ਹੀ ਕਸੂਰ ਤੋਂ ਲਾਹੌਰ ਨੂੰ ਜਾਂਦਾ ਇੱਕ ਲੱਖ ਦਾ ਦੂਜਾ ਖਜ਼ਾਨਾ ਲੁੱਟਿਆ ਗਿਆ। ਈਰਾਨ ਤੋਂ ਘੋੜੇ ਲਿਆ ਕੇ ਦਿੱਲੀ ਦੀ ਹਕੂਮਤ ਨੂੰ ਵੇਚਣ ਵਾਲੇ ਮੁਰਤਜ਼ਾ ਖਾਨ ਤੋਂ ਇੱਕ ਹਜ਼ਾਰ ਘੋੜੇ ਲੁੱਟੇ ਗਏ। ਸਿੱਖ ਹੁਣ ਪਹਿਲੋਂ ਨਾਲੋਂ ਜ਼ਿਆਦਾ ਜਥੇਬੰਦ ਅਤੇ ਚੰਗੇ ਹਥਿਆਰਾਂ ਨਾਲ ਲੈਸ ਸਨ। ਇਸੇ ਦਾ ਹੀ ਨਤੀਜਾ ਸੀ ਕਿ ਜ਼ਕਰੀਆ ਖਾਨ ਤਿੰਨ ਸਾਲਾਂ ਤੱਕ ਦਿੱਲੀ ਦੀ ਹਕੂਮਤ ਨੂੰ ਟੈਕਸ ਵੀ ਨਾ ਪਹੁੰਚਾ ਸਕਿਆ। ਸਿੱਖ ਜਥੇਬੰਦੀਆਂ ਦੀਆਂ ਇਹਨਾਂ ਕਾਰਵਾਈਆਂ ਨੇ ਜ਼ਕਰੀਆ ਖਾਨ ਨੂੰ ਵੀ ਉਹਨਾਂ ਸਾਹਮਣੇ ਝੁਕਣ ਲਈ ਮਜਬੂਰ ਕਰ ਦਿੱਤਾ। ਉਹਨੇ ਸਿੱਖਾਂ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ। ਤਿੰਨ ਪਿੰਡਾਂ ਦਾ ਪੱਟਾ ਸਿੱਖਾਂ ਦੇ ਨਾਂ ਲਿਖਿਆ ਗਿਆ। ਅੰਮ੍ਰਿਤਸਰ ਵਿਖੇ ਅਗਲੀ ਵਿਸਾਖੀ ਮਨਾਉਣ ਦੀ ਖੁੱਲ੍ਹ ਵੀ ਦਿੱਤੀ ਗਈ। ਇਸੇ ਮੌਕੇ ਤੇ ਸਿੱਖ ਮਿਲਵਰਤਨੀਏ ਭਾਈ ਸ਼ਬੇਗ ਸਿੰਘ ਨੂੰ ਨਵਾਬੀ ਦੀ ਪੇਸ਼ਕਸ਼ ਲੈ ਕੇ ਭੇਜਿਆ ਗਿਆ। ਪਰ ਕੋਈ ਵੀ ਹੁਕਮਰਾਨ ਬਾਗੀਆਂ ਨੂੰ ਤੋਹਫੇ ਨਹੀਂ ਭੇਜਦਾ, ਇਸ ਵਿੱਚ ਵੀ ਉਹ ਕੋਈ ਪੈਂਤਰਾ ਜ਼ਰੂਰ ਖੇਡਦਾ ਹੈ। ਜ਼ਕਰੀਆ ਖਾਨ ਅਸਲ ਵਿੱਚ ਖਾਲਸੇ ਵਿੱਚ ਨਵਾਬੀ ਦਾ ਨਵਾਂ ਪਾੜ ਪਾਉਣਾ ਚਾਹੁੰਦਾ ਸੀ, ਕਿਉਂਕਿ ਸਿੱਖਾਂ ਤੇ ਹਮਲਾ ਕਰਨ ਲਈ ਉਹਨਾਂ ਨੂੰ ਕਮਜ਼ੋਰ ਕਰਨਾ ਜ਼ਰੂਰੀ ਸੀ। ਸਿੱਖ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਵਿੱਚ ਇਕੱਠੇ ਹੋਏ। ਜਥੇਦਾਰ ਦਰਬਾਰਾ ਸਿੰਘ ਨੇ ਨਵਾਬੀ ਨੂੰ ਸਿਰੇ ਤੋਂ ਨਕਾਰ ਦਿੱਤਾ, ਪਰ ਨਵਾਬੀ ਦੇ ਨਾਲ ਕੁਝ ਹੋਰ ਪੇਸ਼ਕਸ਼ਾਂ ਵੀ ਸਨ। ਸਿੱਖਾਂ ਨੂੰ ਕਿਤੇ ਵੀ ਆਉਣ ਜਾਣ ਦੀ ਖੁੱਲ੍ਹ ਦਿੱਤੀ ਗਈ ਸੀ। ਗੁਰੂ ਘਰਾਂ ਦਾ ਪ੍ਰਬੰਧ ਵੀ ਸਿੰਘਾਂ ਕੋਲ ਆਉਣ ਵਾਲਾ ਸੀ। ਇਸ ਲਈ ਇਸ ਮੌਕੇ ਨੂੰ ਬੜੇ ਧਿਆਨ ਨਾਲ ਸਾਂਭਣਾ ਜ਼ਰੂਰੀ ਸੀ। ਅਖੀਰ ਰਾਏ ਕੀਤੀ ਗਈ ਕਿ ਨਵਾਬੀ ਲੈ ਲੈਣੀ ਚਾਹੀਦੀ ਹੈ, ਪਰ ਫੈਸਲਾ ਕੀਤਾ ਗਿਆ ਕਿ ਨਵਾਬੀ ਸੰਗਤ ਦੀ ਸੇਵਾ ਕਰਨ ਵਾਲੇ ਕਿਸੇ ਸਿੰਘ ਨੂੰ ਦਿੱਤੀ ਜਾਵੇ। ਰੋਪੜ ਦੀ ਜੰਗ ਲੜ ਕੇ ਵਾਪਸ ਆਇਆ ਇੱਕ ਨੌਜਵਾਨ ਸੰਗਤ ਨੂੰ ਪੱਖਾ ਝੱਲ ਰਿਹਾ ਸੀ। ਇਹ ਨੌਜਵਾਨ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਵੀ ਕਰਦਾ ਸੀ। ਇਸ ਤਰ੍ਹਾਂ ਸਰਦਾਰ ਕਪੂਰ ਸਿੰਘ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ ਗਈ। ਖਾਲਸੇ ਦੇ ਇਸ ਫੈਸਲੇ ਨੂੰ ਉਹ ਨਾ ਨਹੀਂ ਕਰ ਸਕਦੇ ਸਨ। ਨਵਾਬੀ ਦੀ ਖਿੱਲਤ, ਜਿਸ ਵਿੱਚ ਇੱਕ ਲੱਖ ਮਾਇਆ ਅਤੇ ਕਈ ਕੀਮਤੀ ਵਸਤੂਆਂ ਸਨ, ਪਹਿਲਾਂ ਪੰਜ ਸਿੰਘਾਂ ਦੇ ਚਰਨਾਂ ਨੂੰ ਛੁਆਈ ਗਈ। ਨਵਾਬ ਕਪੂਰ ਸਿੰਘ ਨੇ ਕਿਸੇ ਵੀ ਤਖਤ ਤੇ ਬੈਠਣ ਤੋਂ ਮਨ੍ਹਾ ਕਰ ਦਿੱਤਾ ਅਤੇ ਸ਼ਰਤ ਰੱਖੀ ਕਿ ਉਹ ਘੋੜਿਆਂ ਦੀ ਸੇਵਾ ਇਸੇ ਤਰ੍ਹਾਂ ਜਾਰੀ ਰੱਖਣਗੇ। ਨਵਾਬ ਕਪੂਰ ਸਿੰਘ ਨੇ ਸਿੰਘਾਂ ਨੂੰ ਜੰਗਲਾਂ ਤੇ ਉਜਾੜਾਂ ਤੋਂ ਲਿਆ ਕੇ ਅੰਮ੍ਰਿਤਸਰ ਵਿੱਚ ਵਸਾਉਣ ਦਾ ਕੰਮ ਕੀਤਾ, ਪਰ ਸਾਲ ਸਤਾਰਾਂ ਸੌ ਚੌਂਤੀ ਵਿੱਚ ਨੱਬੇ ਸਾਲ ਦੇ ਜਥੇਦਾਰ ਦਰਬਾਰਾ ਸਿੰਘ ਜੀ ਦੀ ਮੌਤ ਹੋ ਗਈ। ਖਾਲਸੇ ਨੂੰ ਮਜ਼ਬੂਤ ਕਰਨ ਦੀ ਜ਼ਿੰਮੇਵਾਰੀ ਹੁਣ ਸਿਰਫ ਨਵਾਬ ਕਪੂਰ ਸਿੰਘ ਦੀ ਸੀ ਤੇ ਉਹਨਾਂ ਇਹ ਜ਼ਿੰਮੇਵਾਰੀ ਬਖੂਬੀ ਨਿਭਾਈ। ਦਲ ਖਾਲਸਾ ਦੇ ਹੇਠ ਬੁੱਢਾ ਦਲ ਅਤੇ ਤਰਨਾ ਦਲ ਦਾ ਗਠਨ ਕੀਤਾ ਗਿਆ। ਚਾਲੀ ਸਾਲ ਤੋਂ ਘੱਟ ਉਮਰ ਦੇ ਸਿੰਘਾਂ ਨੂੰ ਜੰਗੀ ਕਾਰਵਾਈਆਂ ਦੀ ਜ਼ਿੰਮੇਵਾਰੀ ਦਿੱਤੀ ਗਈ। ਇਸ ਦਲ ਨੂੰ ਤਰਨਾ ਦਲ ਦਾ ਨਾਮ ਦਿੱਤਾ ਗਿਆ। ਗੁਰੂ ਘਰਾਂ ਦੀ ਸੇਵਾ ਸੰਭਾਲ ਅਤੇ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਬੁੱਢਾ ਦਲ ਨੇ ਸਾਂਭੀ। ਨਵਾਬੀ ਤੋਂ ਆਉਣ ਵਾਲੀ ਆਮਦਨ ਗੁਰੂ ਦੀ ਗੋਲਕ ਵਿੱਚ ਪਾਈ ਜਾਂਦੀ। ਇਹ ਪਾਰਦਰਸ਼ਿਤਾ ਉਹਨਾਂ ਸਿੰਘਾਂ ਦੇ ਸੱਚੇ ਸੁੱਚੇ ਮਨਸੂਬਿਆਂ ਨੂੰ ਬਿਆਨ ਕਰਦੀ ਹੈ। ਬੁੱਢਾ ਦਲ ਦੇ ਪ੍ਰਚਾਰ ਦਾ ਐਸਾ ਅਸਰ ਹੋਇਆ ਕਿ ਸੈਂਕੜਿਆਂ ਦੀ ਗਿਣਤੀ ਵਾਲਾ ਖਾਲਸਾ ਹਜ਼ਾਰਾਂ ਦੀ ਗਿਣਤੀ ਤੱਕ ਪਹੁੰਚਿਆ। ਤਰਨਾ ਦਲ ਦੇ ਲੜਾਕੂ ਸਿੰਘਾਂ ਦੀ ਗਿਣਤੀ ਵੱਧ ਕੇ ਬਾਰਾਂ ਹਜ਼ਾਰ ਹੋ ਗਈ। ਖਾਲਸੇ ਨੂੰ ਇਸ ਤਰੀਕੇ ਨਾਲ ਜਥੇਬੰਦ ਕਰਨਾ ਨਵਾਬ ਕਪੂਰ ਸਿੰਘ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰਾਪਤੀ ਕਹੀ ਜਾ ਸਕਦੀ ਹੈ। ਸਾਲ ਸਤਾਰਾਂ ਸੌ ਅਠਤਾਲੀ ਵਿੱਚ ਬਣੀਆਂ ਬਾਰਾਂ ਸਿੱਖ ਮਿਸਲਾਂ ਦੀਆਂ ਜੜ੍ਹਾਂ ਵੀ ਇਹਨਾਂ ਜਥੇਬੰਦੀਆਂ ਦੇ ਵਿੱਚੋਂ ਹੀ ਲੱਭਦੀਆਂ ਨੇ, ਪਰ ਇਹ ਸਫ਼ਰ ਇੰਨਾ ਸੁਖਾਲਾ ਨਹੀਂ ਸੀ। ਅਮਨ ਸ਼ਾਂਤੀ ਵਾਲਾ ਇਹ ਸਮਾਂ ਜ਼ਿਆਦਾ ਚਿਰ ਨਾ ਚੱਲ ਸਕਿਆ। ਸਾਲ ਸਤਾਰਾਂ ਸੌ ਪੈਂਤੀ ਦੇ ਅੱਧ ਵਿੱਚ ਜ਼ਕਰੀਆ ਖਾਨ ਨੇ ਇਹ ਸੰਧੀ ਤੋੜ ਦਿੱਤੀ। ਸਿੱਖ ਫਿਰ ਤੋਂ ਆਪਦੇ ਪੁਰਾਣੇ ਟਿਕਾਣਿਆਂ ਵੱਲ ਤੁਰ ਪਏ। ਮਜ਼ਬੂਤ ਹੋ ਚੁੱਕੇ ਖਾਲਸੇ ਦੀ ਅੱਖ ਵੀ ਹੁਣ ਪੂਰੇ ਪੰਜਾਬ ਤੇ ਸੀ। ਜਗੀਰ ਤੇ ਮੁਗਲਾਂ ਦੇ ਕਬਜ਼ੇ ਪਿੱਛੋਂ ਬੁੱਢਾ ਦਲ ਮਾਲਵੇ ਵੱਲ ਚਲਾ ਗਿਆ। ਇਸੇ ਸਾਲ ਸੁਨਾਮ ਤੇ ਸਰਹੰਦ ਦੇ ਇਲਾਕੇ ਵਿੱਚ ਸਿੰਘਾਂ ਦੇ ਮੁਗਲਾਂ ਨਾਲ ਦੋ ਵਾਰ ਟੱਕਰੇ ਹੋਏ। ਬੁੱਢਾ ਦਲ ਦੀ ਮਦਦ ਨਾਲ ਹੀ ਆਲਾ ਸਿੰਘ ਨੇ ਪੂਰੇ ਸੁਨਾਮ ਦੇ ਇਲਾਕੇ ਤੇ ਕਬਜ਼ਾ ਕੀਤਾ। ਮਾਲਵੇ ਤੋਂ ਮਾਝੇ ਵੱਲ ਮੁੜ ਰਹੇ ਨਵਾਬ ਕਪੂਰ ਸਿੰਘ ਬਾਸਰਕੇ ਪਿੰਡ ਵਿੱਚ ਤਰੁਣਾ ਦਲ ਨਾਲ ਮਿਲੇ। ਇਸੇ ਸਥਾਨ ਤੇ ਹੀ ਸਾਲ ਸਤਾਰਾਂ ਸੌ ਛੱਤੀ ਵਿੱਚ ਉਹਨਾਂ ਦੀ ਮੁਗਲ ਫੌਜ ਨਾਲ ਜੰਗ ਹੋਈ। ਜੰਗ ਵਿੱਚ ਜਸਪਤ ਰਾਏ ਦੇ ਪੁੱਤਰ ਮੁਖਲਸ ਰਾਏ ਦੀ ਮੌਤ ਹੋਈ। ਮੁਖਲਸ ਰਾਏ ਜੋ ਕਿ ਜ਼ਕਰੀਆ ਖਾਨ ਦੇ ਦੀਵਾਨ ਲਖਪਤ ਰਾਏ ਦਾ ਭਤੀਜਾ ਸੀ। ਬਾਸਰਕੇ ਦੀ ਜੰਗ ਵਿੱਚ ਹੋਈ ਹਾਰ ਪਿੱਛੋਂ ਜ਼ਕਰੀਆ ਖਾਨ ਨੇ ਹਰਮੰਦਰ ਸਾਹਿਬ ਨੂੰ ਆਪਦੇ ਕਬਜ਼ੇ ਵਿੱਚ ਲੈ ਲਿਆ। ਸਾਲ ਸਤਾਰਾਂ ਸੌ ਸੈਂਤੀ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਕੰਟਰੋਲ ਕਾਜ਼ੀ ਅਬਦੁਲ ਰਹਿਮਾਨ ਨੂੰ ਦਿੱਤਾ ਗਿਆ। ਦੋ ਹਜ਼ਾਰ ਦੀ ਫੌਜ ਹਰਮੰਦਰ ਸਾਹਿਬ ਵਿਖੇ ਤੈਨਾਤ ਕੀਤੀ ਗਈ। ਨਵਾਬ ਕਪੂਰ ਸਿੰਘ ਦਾ ਅਗਲਾ ਨਿਸ਼ਾਨਾ ਹੁਣ ਅੰਮ੍ਰਿਤਸਰ ਸੀ। ਸਾਲ ਸਤਾਰਾਂ ਸੌ ਅਠੱਤੀ ਵਿੱਚ ਹੋਈ ਇਸ ਜੰਗ ਵਿੱਚ ਸਿੰਘਾਂ ਨੇ ਕਾਜ਼ੀ ਅਬਦੁਲ ਰਹਿਮਾਨ ਨੂੰ ਮਾਰ ਦਿੱਤਾ। ਕਾਜ਼ੀ ਅਬਦੁਲ ਰਹਿਮਾਨ ਦੀ ਮੌਤ ਤੋਂ ਬਾਅਦ ਜ਼ਕਰੀਆ ਖਾਨ ਨੇ ਅੰਮ੍ਰਿਤਸਰ ਦਾ ਪ੍ਰਬੰਧ ਮੱਸੇ ਰੰਗੜ ਨੂੰ ਦਿੱਤਾ। ਮੱਸੇ ਰੰਗੜ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ। ਇਸੇ ਸਾਲ ਜ਼ਕਰੀਆ ਖਾਨ ਵੱਲੋਂ ਭਾਈ ਮਣੀ ਸਿੰਘ ਜੀ ਨੂੰ ਵੀ ਸ਼ਹੀਦ ਕਰਵਾ ਦਿੱਤਾ ਗਿਆ। ਨਵਾਬ ਕਪੂਰ ਸਿੰਘ ਦਾ ਮੁਕਾਬਲਾ ਕਰਨ ਲਈ ਦਿੱਲੀ ਤੋਂ ਕਮਾਂਡਰ ਸਮਾਦ ਖਾਨ ਨੂੰ ਬੁਲਾਇਆ ਗਿਆ। ਸਾਲ ਸਤਾਰਾਂ ਸੌ ਅਠੱਤੀ ਵਿੱਚ ਹੋਈ ਇਸ ਦੂਜੀ ਜੰਗ ਵਿੱਚ ਸਮਾਦ ਖਾਨ ਨੂੰ ਮੂੰਹ ਦੀ ਖਾਣੀ ਪਈ। ਨਵਾਬ ਕਪੂਰ ਸਿੰਘ ਭੇਸ ਬਦਲ ਕੇ ਲਾਹੌਰ ਦੀ ਸ਼ਾਹੀ ਮਸੀਤ ਤੱਕ ਪਹੁੰਚ ਗਏ, ਪਰ ਜ਼ਕਰੀਆ ਖਾਨ ਦੀ ਕਿਸਮਤ ਚੰਗੀ ਸੀ ਕਿ ਉਸ ਦਿਨ ਉਹ ਮਸੀਤ ਨਾ ਆਇਆ। ਸਾਲ ਸਤਾਰਾਂ ਸੌ ਚਾਲੀ ਵਿੱਚ ਖਾਲਸੇ ਨੇ ਮੱਸੇ ਰੰਗੜ ਦੇ ਪਾਪਾਂ ਦਾ ਬਦਲਾ ਵੀ ਲਿਆ। ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਭੰਗੂ ਉਹਦਾ ਸਿਰ ਨੇਜੇ ਤੇ ਟੰਗ ਕੇ ਬੀਕਾਨੇਰ ਲੈ ਕੇ ਗਏ।
ਸਮੇਂ ਦੇ ਨਾਲ-ਨਾਲ ਜ਼ਾਲਮ ਬਦਲਦੇ ਰਹੇ, ਪਰ ਸਿੱਖਾਂ ਨੇ ਹਰ ਇੱਕ ਜ਼ੁਲਮ ਦਾ ਮੁਕਾਬਲਾ ਕੀਤਾ। ਸਾਲ ਸਤਾਰਾਂ ਸੌ ਉਨਤਾਲੀ ਵਿੱਚ ਦਿੱਲੀ ਦਾ ਖਜ਼ਾਨਾ ਤੇ ਇੱਜ਼ਤ ਲੁੱਟ ਕੇ ਲਿਜਾ ਰਹੇ ਨਾਦਰ ਸ਼ਾਹ ਨੇ ਵੀ ਸਿੱਖਾਂ ਦਾ ਖੌਫ ਖਾਧਾ। ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਸਿੱਖਾਂ ਨੂੰ ਖਤਮ ਕਰਨ ਦੀ ਨਸੀਹਤ ਦੇ ਕੇ ਗਿਆ। ਸਾਲ ਸਤਾਰਾਂ ਸੌ ਪੰਤਾਲੀ ਵਿੱਚ ਜ਼ਕਰੀਆ ਖਾਨ ਦੀ ਮੌਤ ਹੋਈ, ਪਰ ਉਹਨੇ ਇਹਨਾਂ ਛੇ ਸਾਲਾਂ ਵਿੱਚ ਸਿੱਖਾਂ ਦਾ ਵੱਡਾ ਕਤਲੇਆਮ ਕੀਤਾ। ਯਾਹੀਆ ਖਾਨ ਲਾਹੌਰ ਦਾ ਨਵਾਂ ਗਵਰਨਰ ਬਣਿਆ, ਪਰ ਨਵਾਬ ਕਪੂਰ ਸਿੰਘ ਦੀ ਅਗਵਾਈ ਹੇਠ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵਰਗੇ ਦਲੇਰ ਨੌਜਵਾਨਾਂ ਸਦਕਾ ਸਿੱਖ ਜ਼ੁਲਮ ਦਾ ਮੁਕਾਬਲਾ ਕਰਦੇ ਰਹੇ। ਸਾਲ ਸਤਾਰਾਂ ਸੌ ਛਿਆਲੀ ਦੀ ਕਾਹਨੂੰਵਾਨ ਦੀ ਜੰਗ ਵਿੱਚ ਦੀਵਾਨ ਲਖਪਤ ਰਾਏ ਦੇ ਭਰਾ ਅਤੇ ਫੌਜਦਾਰ ਜਸਪਤ ਰਾਏ ਦਾ ਵੀ ਅੰਤ ਹੋਇਆ। ਉਧਰ ਵੱਧਦੀ ਉਮਰ ਦੇ ਨਾਲ ਨਵਾਬ ਕਪੂਰ ਸਿੰਘ ਨੇ ਪੰਥ ਦੀ ਜ਼ਿੰਮੇਵਾਰੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸੌਂਪੀ। ਸਾਲ ਸਤਾਰਾਂ ਸੌ ਅਠਤਾਲੀ ਵਿੱਚ ਉਹ ਦਲ ਖਾਲਸਾ ਦੇ ਅਗਲੇ ਮੁਖੀ ਬਣੇ। ਸਾਲ ਸਤਾਰਾਂ ਸੌ ਤਰਵੰਜਾ ਦੇ ਅਕਤੂਬਰ ਦੇ ਮਹੀਨੇ ਵਿੱਚ ਨਵਾਬ ਕਪੂਰ ਸਿੰਘ ਨੇ ਆਖਰੀ ਸਾਹ ਲਏ। ਉਹਨਾਂ ਆਪਦੇ ਜੀਵਨ ਵਿੱਚ ਸਿੱਖ ਇਤਿਹਾਸ ਦਾ ਉਹ ਕਾਲਾ ਦੌਰ ਵੇਖਿਆ ਜਿਹਨੂੰ ਕੋਈ ਵੀ ਯਾਦ ਨਹੀਂ ਰੱਖਣਾ ਚਾਹੁੰਦਾ। ਪਰ ਸਿੱਖ ਇਤਿਹਾਸ ਦੇ ਕਾਲੇ ਦੌਰ ਦਾ ਇਹ ਹਜੇ ਪਹਿਲਾ ਚੈਪਟਰ ਸੀ, ਹਜੇ ਬਹੁਤ ਕੁਝ ਵਾਪਰਨਾ ਬਾਕੀ ਸੀ। ਅਠਾਰਵੀਂ ਸਦੀ ਦੇ ਉਸ ਇਤਿਹਾਸ ਦੇ ਅਗਲੇ ਅਧਿਆਏ ਦੀ ਚਰਚਾ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਪਰ ਵੀਡੀਓ ਖਤਮ ਕਰਨ ਤੋਂ ਪਹਿਲਾਂ ਇੱਕ ਐਸਾ ਕਿੱਸਾ ਜੋ ਸਿੱਖਾਂ ਦੇ ਕਿਰਦਾਰਾਂ ਨੂੰ ਬਿਆਨ ਕਰਦਾ ਹੈ, ਕੁਝ ਕੀਮਤੀ ਗੱਲਾਂ ਜੋ ਸਾਨੂੰ ਸਾਰਿਆਂ ਨੂੰ ਸਿੱਖਣ ਦੀ ਲੋੜ ਹੈ। ਕੜਾਕੇ ਦੀ ਇੱਕ ਠੰਡੀ ਰਾਤ ਨੂੰ ਸਿੱਖਾਂ ਨੇ ਦਿੱਲੀ ਵੱਲ ਜਾਂਦਾ ਖਜ਼ਾਨਾ ਲੁੱਟਿਆ ਸੀ। ਇਸ ਵਿੱਚ ਕੀਮਤੀ ਸ਼ਾਲ ਅਤੇ ਕੰਬਲ ਸਨ। ਉਧਰ ਸਿੰਘਾਂ ਕੋਲ ਤਨ ਢੱਕਣ ਲਈ ਕੱਪੜੇ ਵੀ ਨਹੀਂ ਸਨ। ਇਹ ਵੇਖ ਕੇ ਉਹਨਾਂ ਨੂੰ ਸੁੱਖ ਦਾ ਸਾਹ ਆਇਆ। ਪਰ ਇਹ ਮਾਲ ਸਿਆਲਕੋਟ ਦੇ ਇੱਕ ਵਪਾਰੀ ਦਾ ਸੀ ਤੇ ਉਸ ਨੂੰ ਇਸ ਦੀ ਪੇਮੈਂਟ ਮਾਲ ਨੂੰ ਦਿੱਲੀ ਪਹੁੰਚਾ ਕੇ ਹੀ ਮਿਲਣੀ ਸੀ। ਫੌਰਨ ਜਥੇਦਾਰ ਨੇ ਹੁਕਮ ਦਿੱਤਾ ਕਿ ਇਹ ਸਰਕਾਰੀ ਖਜ਼ਾਨਾ ਨਹੀਂ ਹੈ ਅਤੇ ਇਹ ਕਹਿ ਕੇ ਖਜ਼ਾਨਾ ਸੇਠ ਨੂੰ ਮੋੜ ਦਿੱਤਾ। ਇਸ ਤੋਂ ਸਿੱਖਣ ਨੂੰ ਮਿਲਦਾ ਹੈ ਕਿ ਮਾੜੇ ਹਾਲਾਤਾਂ ਵਿੱਚ ਵੀ ਕਦੇ ਆਪਦੇ ਅਸੂਲ ਨਹੀਂ ਭੁੱਲਣੇ ਚਾਹੀਦੇ। ਜਿਸ ਤਰ੍ਹਾਂ ਜਥੇਦਾਰ ਦਰਬਾਰਾ ਸਿੰਘ ਨੇ ਨਵਾਬੀ ਲੈਣ ਤੋਂ ਮਨ੍ਹਾ ਕੀਤਾ ਸੀ, ਉਹਦੇ ਤੋਂ ਅੱਜ ਦੇ ਲਾਲਚੀ ਆਗੂਆਂ ਤੇ ਸਾਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ। ਜ਼ਕਰੀਆ ਖਾਨ ਨੇ ਭਾਵੇਂ ਇੱਕ ਚਾਲ ਦੇ ਤਹਿਤ ਨਵਾਬੀ ਦੀ ਪੇਸ਼ਕਸ਼ ਕੀਤੀ ਸੀ, ਪਰ ਦੁਸ਼ਮਣ ਦੀ ਇਸ ਚਾਲ ਵਿੱਚੋਂ ਵੀ ਕੌਮ ਦਾ ਹਿੱਤ ਲੱਭਣਾ ਉਦੋਂ ਦੇ ਸਿੱਖ ਆਗੂਆਂ ਦੀ ਡੂੰਘੀ ਸੋਚ ਨੂੰ ਬਿਆਨ ਕਰਦਾ ਹੈ। ਨਵਾਬ ਕਪੂਰ ਸਿੰਘ ਨੇ ਜਿਸ ਤਰ੍ਹਾਂ ਇਸ ਮੌਕੇ ਦਾ ਇਸਤੇਮਾਲ ਸਿੱਖਾਂ ਨੂੰ ਜਥੇਬੰਦ ਤੇ ਮਜ਼ਬੂਤ ਕਰਨ ਲਈ ਕੀਤਾ, ਉਹ ਕਾਬਿਲੇ ਤਾਰੀਫ ਹੈ। ਤੇ ਜਿਸ ਤਰ੍ਹਾਂ ਘੋੜਿਆਂ ਦੀ ਲਿੱਦ ਚੱਕਣ ਵਾਲਾ ਇੱਕ ਸੇਵਾਦਾਰ ਨਵਾਬ ਬਣ ਗਿਆ, ਇਹ ਦਰਸਾਉਂਦਾ ਹੈ ਕਿ ਜੇ ਨੀਤ ਸਾਫ਼ ਹੋਵੇ ਤੇ ਅਹੁਦੇ ਆਪ ਚੱਲ ਕੇ ਤੁਹਾਡੇ ਕੋਲ ਆ ਜਾਂਦੇ ਨੇ। ਚੌਦਾਂ ਜਨਵਰੀ ਸਤਾਰਾਂ ਸੌ ਇਕਾਹਠ, ਪਾਣੀਪਤ ਦੀ ਤੀਜੀ ਜੰਗ। ਅਬਦਾਲੀ ਦੀ ਫੌਜ ਮਰਾਠਿਆਂ ਨੂੰ ਚੁਣ-ਚੁਣ ਕੇ ਮਾਰ ਰਹੀ ਸੀ। ਪੰਜਾਹ ਹਜ਼ਾਰ ਮਰਾਠਿਆਂ ਦਾ ਕਤਲ ਹੋ ਚੁੱਕਾ ਸੀ ਤੇ ਗੁਲਾਮ ਸਿਪਾਹੀਆਂ ਨੂੰ ਬਲੋਚਿਸਤਾਨ ਦੇ ਰਸਤੇ ਕਾਬੁਲ ਲਿਜਾਇਆ ਜਾ ਰਿਹਾ ਸੀ। ਮਰਾਠੇ ਵੀ ਇਸ ਜੰਗ ਵਿੱਚ ਬਹੁਤ ਗੈਰ ਜ਼ਰੂਰੀ ਸਮਾਨ ਅਤੇ ਪਰਿਵਾਰਾਂ ਨੂੰ ਨਾਲ ਲੈ ਕੇ ਆਏ ਸਨ। ਇਸੇ ਲਈ ਗੁਲਾਮ ਔਰਤਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਸੀ। ਅਬਦਾਲੀ ਨੇ ਇਹਨਾਂ ਔਰਤਾਂ ਨੂੰ ਵੀ ਪੰਜਾਬ ਦੇ ਰਸਤੇ ਅਫਗਾਨਿਸਤਾਨ ਲਿਜਾਣ ਦਾ ਹੁਕਮ ਦਿੱਤਾ, ਪਰ ਰਸਤੇ ਵਿੱਚ ਅਬਦਾਲੀ ਦੀ ਫੌਜ ਦਾ ਮੁਕਾਬਲਾ ਇੱਕ ਸਿੱਖ ਯੋਧੇ ਨਾਲ ਹੋਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਅਫਗਾਨੀ ਫੌਜ ਤੇ ਹਮਲਾ ਕੀਤਾ ਗਿਆ। ਗੁਲਾਮ ਔਰਤਾਂ ਨੂੰ ਛੁਡਾ ਮਰਾਠਿਆਂ ਦੀ ਇੱਜ਼ਤ ਬਚਾਈ ਗਈ। ਅੱਜ ਵੀ ਸਤਲੁਜ ਦਰਿਆ ਦਾ ਉਹ ਕੰਢਾ ਇਸ ਕਿੱਸੇ ਦੀ ਗਵਾਹੀ ਦਿੰਦਾ ਹੈ। ਪਰ ਨਵਾਬ ਕਪੂਰ ਸਿੰਘ ਤੋਂ ਬਾਅਦ ਦਲ ਖਾਲਸਾ ਦੇ ਦੂਜੇ ਮੁਖੀ ਬਣੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਇਹ ਸਫ਼ਰ ਸ਼ੁਰੂ ਹੋਇਆ ਲਾਹੌਰ ਤੋਂ। ਤਿੰਨ ਮਈ ਸਤਾਰਾਂ ਸੌ ਅਠਾਰਾਂ ਲਾਹੌਰ ਦੇ ਆਲੂ ਪਿੰਡ ਵਿੱਚ ਜੱਸਾ ਸਿੰਘ ਦਾ ਜਨਮ ਹੋਇਆ। ਪਿਤਾ ਬਦਰ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਵਿੱਚ ਸਿਪਾਹੀ ਸਨ। ਜੱਸਾ ਸਿੰਘ ਦੀ ਉਮਰ ਹਜੇ ਚਾਰ ਸਾਲ ਦੀ ਹੀ ਸੀ ਕਿ ਪਿਤਾ ਜੀ ਦੀ ਅਕਾਲ ਮੌਤ ਹੋ ਗਈ। ਮਾਤਾ ਜੀ ਨੇ ਜੱਸਾ ਸਿੰਘ ਨੂੰ ਚੰਗੀ ਵਿੱਦਿਆ ਦਿੱਤੀ, ਗੁਰੂ ਚਰਨਾਂ ਨਾਲ ਜੋੜ ਕੇ ਰੱਖਿਆ। ਇਸੇ ਪਰਵਰਿਸ਼ ਦਾ ਨਤੀਜਾ ਛੇਤੀ ਹੀ ਸਾਹਮਣੇ ਆਇਆ। ਇੱਕ ਦਿਨ ਮਾਤਾ ਜੀ ਨੇ ਸੰਗਤਾਂ ਨਾਲ ਮਾਤਾ ਸਾਹਿਬ ਕੌਰ ਜੀ ਦੇ ਦਰਸ਼ਨ ਕਰਨ ਲਈ ਦਿੱਲੀ ਜਾਣ ਦਾ ਫੈਸਲਾ ਕੀਤਾ। ਇੱਥੇ ਹੀ ਬਾਲਕ ਜੱਸਾ ਸਿੰਘ ਨੇ ਗੁਰੂ ਮਾਤਾ ਦੇ ਸਾਹਮਣੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਸੁਣਾਇਆ। ਮਾਤਾ ਜੀ ਇੰਨੇ ਪ੍ਰਭਾਵਿਤ ਹੋਏ ਕਿ ਦੋਵਾਂ ਮਾਂ ਪੁੱਤ ਨੂੰ ਆਪਦੇ ਕੋਲ ਹੀ ਰੱਖ ਲਿਆ। ਇੱਥੋਂ ਹੀ ਜੱਸਾ ਸਿੰਘ ਨੇ ਉਰਦੂ, ਫਾਰਸੀ, ਹਿੰਦੀ ਅਤੇ ਮੈਥ ਦੀ ਸਿੱਖਿਆ ਹਾਸਲ ਕੀਤੀ। ਭਾਈ ਮਨੀ ਸਿੰਘ ਜੀ ਨੇ ਉਹਨਾਂ ਨੂੰ ਗੁਰਬਾਣੀ ਦੀ ਸਿੱਖਿਆ ਦਿੱਤੀ, ਪਰ ਜੱਸਾ ਸਿੰਘ ਦੀ ਕਿਸਮਤ ਵਿੱਚ ਨਵਾਬ ਕਪੂਰ ਸਿੰਘ ਨਾਲ ਮੁਲਾਕਾਤ ਲਿਖੀ ਸੀ। ਜੱਸਾ ਸਿੰਘ ਦੇ ਮਾਮਾ ਭਾਗ ਸਿੰਘ ਆਹਲੂਵਾਲੀਆ ਦੇ ਘਰ ਔਲਾਦ ਨਹੀਂ ਸੀ। ਭਾਗ ਸਿੰਘ ਨੇ ਦਿੱਲੀ ਆ ਕੇ ਗੁਰੂ ਮਾਤਾ ਤੋਂ ਇਜਾਜ਼ਤ ਲਈ ਅਤੇ ਦੋਵਾਂ ਨੂੰ ਆਪਦੇ ਨਾਲ ਲੈ ਗਏ। ਭਾਗ ਸਿੰਘ ਦੀ ਨਵਾਬ ਕਪੂਰ ਸਿੰਘ ਨਾਲ ਵੀ ਚੰਗੀ ਨੇੜਤਾ ਸੀ, ਪਰ ਸਿੱਖਾਂ ਨੂੰ ਉਸ ਵੇਲੇ ਤੱਕ ਹਜੇ ਨਵਾਬੀ ਨਹੀਂ ਮਿਲੀ ਸੀ ਤੇ ਸਰਦਾਰ ਕਪੂਰ ਸਿੰਘ ਦਾ ਜਥਾ ਵੀ ਜੰਗਲਾਂ ਵਿੱਚ ਹੀ ਰਹਿੰਦਾ ਸੀ। ਭਾਗ ਸਿੰਘ ਦੇ ਘਰ ਹੀ ਉਹਨਾਂ ਦੀ ਜੱਸਾ ਸਿੰਘ ਨਾਲ ਮੁਲਾਕਾਤ ਹੋਈ। ਪਹਿਲੀ ਮੁਲਾਕਾਤ ਵਿੱਚ ਹੀ ਉਹਨਾਂ ਸਰਦਾਰ ਕਪੂਰ ਸਿੰਘ ਨੂੰ ਐਸਾ ਮੋਹ ਲਿਆ ਕਿ ਉਹਨਾਂ ਜੱਸਾ ਸਿੰਘ ਨੂੰ ਨਾਲ ਲਿਜਾਣ ਦੀ ਜਿੱਦ ਕੀਤੀ। ਇਸ ਤਰ੍ਹਾਂ ਬਾਰਾਂ ਸਾਲ ਦਾ ਇਹ ਬੱਚਾ ਖਾਲਸੇ ਦੇ ਜਥੇ ਵਿੱਚ ਸ਼ਾਮਲ ਹੋਇਆ ਅਤੇ ਅੱਗੇ ਚੱਲ ਕੇ ਦਲ ਖਾਲਸਾ ਦਾ ਮੁਖੀ ਵੀ ਬਣਿਆ। ਅੱਗੇ ਦਾ ਸਫ਼ਰ ਹੁਣ ਬਿਲਕੁਲ ਵੱਖਰਾ ਹੋਣ ਵਾਲਾ ਸੀ। ਜੱਸਾ ਸਿੰਘ ਲੰਗਰ ਦੇ ਭਾਂਡੇ ਅਤੇ ਘੋੜਿਆਂ ਨੂੰ ਪੱਠਿਆਂ ਦੀ ਸੇਵਾ ਕਰਦੇ, ਨਾਲ-ਨਾਲ ਸ਼ਸਤਰ ਵਿੱਦਿਆ ਦੀ ਤਾਲੀਮ ਵੀ ਲੈਂਦੇ। ਦਿੱਲੀ ਵਿੱਚ ਰਹਿ ਕੇ ਆਏ ਜੱਸਾ ਸਿੰਘ ਤੇ ਹਿੰਦੀ ਤੇ ਫਾਰਸੀ ਭਾਸ਼ਾ ਦਾ ਕਾਫੀ ਪ੍ਰਭਾਵ ਸੀ, ਜਿਸ ਕਰਕੇ ਜਥੇ ਦੇ ਕੁਝ ਸਿੰਘ ਉਹਨਾਂ ਨਾਲ ਮਖੌਲ ਵੀ ਕਰਦੇ। ਜੱਸਾ ਸਿੰਘ ਨੇ ਇਸ ਦਾ ਜ਼ਿਕਰ ਇੱਕ ਵਾਰ ਨਵਾਬ ਕਪੂਰ ਸਿੰਘ ਨਾਲ ਕੀਤਾ। ਇਹਨਾਂ ਸਿੰਘਾਂ ਨੇ ਹਜੇ ਸਾਲ ਸਤਾਰਾਂ ਸੌ ਤੇਤੀ ਵਿੱਚ ਹੀ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਸਰਦਾਰ ਕਪੂਰ ਸਿੰਘ ਨੂੰ ਪਹਿਲਾ ਸਿੱਖ ਨਵਾਬ ਬਣਾਇਆ ਸੀ ਤੇ ਉਹ ਸ਼ਾਇਦ ਸੋਚਦੇ ਸਨ ਕਿ ਇਹੀ ਸਿੱਖ ਇੱਕ ਦਿਨ ਜੱਸਾ ਸਿੰਘ ਨੂੰ ਸੁਲਤਾਨ ਬਣਾਉਣਗੇ। ਨਵਾਬ ਕਪੂਰ ਸਿੰਘ ਦੇ ਜੀਵਨ ਕਾਲ ਦੀਆਂ ਤਮਾਮ ਪ੍ਰਾਪਤੀਆਂ, ਭਾਵੇਂ ਉਹ ਦਲ ਖਾਲਸਾ ਦੇ ਤਹਿਤ ਸਿੱਖਾਂ ਨੂੰ ਜਥੇਬੰਦ ਕਰਨਾ ਹੋਵੇ ਜਾਂ ਮੁਗਲਾਂ ਖਿਲਾਫ ਜੰਗਾਂ, ਇੱਕ ਨੌਜਵਾਨ ਲੜਾਕੇ ਵਜੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਹਮੇਸ਼ਾ ਖਾਸ ਭੂਮਿਕਾ ਨਿਭਾਈ। ਨਾਦਰ ਸ਼ਾਹ ਤੋਂ ਦਿੱਲੀ ਦੀ ਆਬਰੂ ਬਚਾਉਣ ਵੇਲੇ ਉਹਨਾਂ ਦੀ ਉਮਰ ਸਿਰਫ ਇੱਕੀ ਸਾਲ ਦੀ ਸੀ। ਉਹਨਾਂ ਇਹਨਾਂ ਤਮਾਮ ਜੰਗਾਂ ਵਿੱਚ ਇੱਕ ਚੰਗੇ ਲੀਡਰ ਹੋਣ ਦਾ ਸਬੂਤ ਵੀ ਦਿੱਤਾ। ਇਸੇ ਲਈ ਸਾਲ ਸਤਾਰਾਂ ਸੌ ਅਠਤਾਲੀ ਦੇ ਸਰਬੱਤ ਖਾਲਸਾ ਦੇ ਮੌਕੇ ਤੇ ਨਵਾਬ ਕਪੂਰ ਸਿੰਘ ਨੇ ਦਲ ਖਾਲਸਾ ਦੀ ਜ਼ਿੰਮੇਵਾਰੀ ਜੱਸਾ ਸਿੰਘ ਆਹਲੂਵਾਲੀਆ ਨੂੰ ਸੌਂਪੀ ਤੇ ਉਹਨਾਂ ਇਹ ਜ਼ਿੰਮੇਵਾਰੀ ਬਾਖੂਬੀ ਨਿਭਾਈ। ਉਸ ਵੇਲੇ ਅਬਦਾਲੀ ਤੇ ਮੁਗਲਾਂ ਵਿਚਕਾਰ ਚੱਲਦੀ ਜੰਗ ਕਰਕੇ ਮੁਗਲ ਰਾਜ ਕਮਜ਼ੋਰ ਪੈ ਰਿਹਾ ਸੀ। ਇਹਨਾਂ ਹਾਲਾਤਾਂ ਵਿੱਚ ਸਿੱਖਾਂ ਦੀ ਤਾਕਤ ਵਿੱਚ ਹੋਰ ਵਾਧਾ ਹੋਇਆ। ਤਰਨਾ ਦਲ ਪਹਿਲਾਂ ਹੀ ਪੰਜ ਜਥਿਆਂ ਵਿੱਚ ਵੰਡਿਆ ਜਾ ਚੁੱਕਾ ਸੀ। ਹਰ ਇੱਕ ਜਥੇ ਕੋਲ ਵੱਖਰਾ ਝੰਡਾ ਅਤੇ ਨਗਾੜਾ ਸੀ। ਛੇਤੀ ਹੀ ਇਹ ਗਿਣਤੀ ਪੰਜ ਤੋਂ ਵੱਧ ਕੇ ਪੈਂਹਠ ਤੱਕ ਪਹੁੰਚ ਗਈ। ਸਾਲ ਸਤਾਰਾਂ ਸੌ ਅਠਤਾਲੀ ਤੱਕ ਐਸੇ ਚਾਰ ਸੌ ਤੋਂ ਵੱਧ ਜਥੇ ਆਪਰੇਟ ਕਰ ਰਹੇ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਇਹਨਾਂ ਜਥਿਆਂ ਨੂੰ ਜੋੜਨਾ ਸ਼ੁਰੂ ਕੀਤਾ। ਦਲ ਖਾਲਸਾ ਦੇ ਹੇਠ ਬਾਰਾਂ ਮੁੱਖ ਜਥਿਆਂ ਦਾ ਗਠਨ ਕੀਤਾ ਗਿਆ। ਜਥਿਆਂ ਦੇ ਸਰਦਾਰ ਦਲ ਖਾਲਸਾ ਦੇ ਮੁਖੀ ਨੂੰ ਰਿਪੋਰਟ ਕਰਦੇ। ਇਹਨਾਂ ਜਥਿਆਂ ਨੂੰ ਹੀ ਅੱਗੇ ਚੱਲ ਕੇ ਮਿਸਲਾਂ ਕਿਹਾ ਜਾਣ ਲੱਗਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆਪ ਆਹਲੂਵਾਲੀਆ ਮਿਸਲ ਦੇ ਆਗੂ ਵੀ ਸਨ। ਇਸੇ ਤਰ੍ਹਾਂ ਨਵਾਬ ਕਪੂਰ ਸਿੰਘ ਵੀ ਫੈਜ਼ਲਪੁਰੀਆ ਮਿਸਲ ਦੇ ਆਗੂ ਹੋਏ। ਸਮੇਂ ਦੇ ਨਾਲ ਇਹਨਾਂ ਮਿਸਲਾਂ ਨੇ ਆਪਦੀਆਂ ਹੱਦਾਂ ਨੂੰ ਵਧਾਉਣਾ ਸ਼ੁਰੂ ਕਰ ਦਿੱਤਾ, ਪਰ ਇਹਦੇ ਨਾਲ ਮਿਸਲਾਂ ਦੇ ਆਪਸੀ ਹੱਦੀ ਮਸਲੇ ਵੀ ਹੁੰਦੇ। ਮਿਸਲਾਂ ਦੇ ਆਪਸੀ ਝਗੜਿਆਂ ਨਾਲ ਨੁਕਸਾਨ ਵਧਣ ਲੱਗਾ। ਪੰਥ ਵਿੱਚ ਸ਼ਾਂਤੀ ਅਤੇ ਆਪਸੀ ਭਾਈਚਾਰਾ ਬਣਾ ਕੇ ਰੱਖਣ ਲਈ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਜ਼ਰੂਰੀ ਫੈਸਲਾ ਕੀਤਾ। ਪੜ੍ਹੇ ਲਿਖੇ ਹੋਣ ਕਰਕੇ ਉਹਨਾਂ ਮਿਸਲਾਂ ਦੇ ਜਿੱਤੇ ਹੋਏ ਇਲਾਕਿਆਂ ਦਾ ਹਿਸਾਬ ਕਿਤਾਬ ਰੱਖਣਾ ਸ਼ੁਰੂ ਕਰ ਦਿੱਤਾ। ਮਿਸਲਾਂ ਦੇ ਆਪਸੀ ਮਸਲੇ ਵਹੀਆਂ ਫਰੋਲ ਕੇ ਨਿਪਟਾ ਲਏ ਜਾਂਦੇ। ਵੈਸੇ ਤਾਂ ਮਿਸਲਾਂ ਦੇ ਆਪਸੀ ਝਗੜਿਆਂ ਦਾ ਕਿੱਸਾ ਅਠਾਰ੍ਹਵੀਂ ਸਦੀ ਦੇ ਆਖਰੀ ਦਹਾਕੇ ਤੱਕ ਚੱਲਦਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦੇ ਸਹੁਰਾ ਸਾਹਿਬ ਅਤੇ ਕਨ੍ਹਈਆ ਮਿਸਲ ਦੇ ਸਰਦਾਰ ਗੁਰਬਖਸ਼ ਸਿੰਘ ਦੀ ਮੌਤ ਵੀ ਇਸੇ ਤਰ੍ਹਾਂ ਹੋਈ। ਉਹਨਾਂ ਦੇ ਪਿਤਾ ਜੀ ਅਤੇ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾਂ ਸਿੰਘ ਦੀ ਮੌਤ ਵੀ ਇਹਨਾਂ ਆਪਸੀ ਝਗੜਿਆਂ ਵਿੱਚ ਹੀ ਹੋਈ। ਪਰ ਜਦੋਂ ਵੀ ਕੋਈ ਬਾਹਰੀ ਹਮਲਾਵਰ ਹਮਲਾ ਕਰਦਾ ਜਾਂ ਪੰਥ ਤੇ ਵਿਪਦਾ ਆਉਂਦੀ ਤੇ ਇਹ ਮਿਸਲਾਂ ਸਾਰੇ ਮਤਭੇਦ ਭੁਲਾ ਕੇ ਇਕੱਠੀਆਂ ਹੋ ਜਾਂਦੀਆਂ। ਸਾਲ ਸਤਾਰਾਂ ਸੌ ਇਕਾਹਠ ਤੋਂ ਬਾਅਦ ਅਬਦਾਲੀ ਨੇ ਭਾਰਤ ਤੇ ਜਿੰਨੇ ਵੀ ਹਮਲੇ ਕੀਤੇ, ਸਭ ਦੀ ਇਹੀ ਕਹਾਣੀ ਸੀ। ਪਰ ਸਾਲ ਸਤਾਰਾਂ ਸੌ ਇਕਾਹਠ ਦੀ ਐਸੀ ਕਿਹੜੀ ਘਟਨਾ ਸੀ ਜਿਹਨੇ ਅਬਦਾਲੀ ਅਤੇ ਸਿੱਖਾਂ ਦੀ ਦੁਸ਼ਮਣੀ ਦਾ ਮੁੱਢ ਬੰਨ੍ਹਿਆ? ਵੀਡੀਓ ਦੀ ਸ਼ੁਰੂਆਤ ਵਿੱਚ ਪਾਣੀਪਤ ਦੀ ਤੀਜੀ ਜੰਗ ਦਾ ਜ਼ਿਕਰ ਕੀਤਾ ਸੀ। ਇਹ ਅਬਦਾਲੀ ਲਈ ਸਭ ਤੋਂ ਅਹਿਮ ਹਮਲਾ ਸੀ। ਮਰਾਠੇ ਇਸ ਜੰਗ ਵਿੱਚ ਹਾਰ ਚੁੱਕੇ ਸਨ। ਅਬਦਾਲੀ ਬਾਈ ਸੌ ਮਰਾਠਾ ਔਰਤਾਂ ਨੂੰ ਗੁਲਾਮ ਬਣਾ ਕਾਬੁਲ ਲੈ ਜਾ ਰਿਹਾ ਸੀ। ਮਰਾਠੇ ਆਗੂਆਂ ਦਾ ਇੱਕ ਜਥਾ ਮਦਦ ਮੰਗਣ ਲਈ ਅਕਾਲ ਤਖਤ ਸਾਹਿਬ ਪਹੁੰਚਿਆ। ਸਿੱਖ ਮਿਸਲਾਂ ਦੇ ਆਗੂ ਦਲ ਖਾਲਸਾ ਦੇ ਹੇਠ ਇਕੱਠੇ ਹੋਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਸਤਲੁਜ ਦਰਿਆ ਪਾਰ ਕਰ ਰਹੀ ਅਫਗਾਨ ਫੌਜ ਉੱਤੇ ਹਮਲਾ ਕੀਤਾ ਗਿਆ। ਸਿੱਖ ਸਾਰੀਆਂ ਹੀ ਗੁਲਾਮ ਔਰਤਾਂ ਨੂੰ ਛੁਡਾ ਉਹਨਾਂ ਦੇ ਘਰ ਛੱਡ ਕੇ ਆਏ। ਇਹੀ ਉਹ ਘਟਨਾ ਸੀ ਜਿਸ ਕਰਕੇ ਅਬਦਾਲੀ ਦੀ ਸਿੱਖਾਂ ਨਾਲ ਸਿੱਧੀ ਦੁਸ਼ਮਣੀ ਪਈ। ਇਸ ਤੋਂ ਬਾਅਦ ਅਬਦਾਲੀ ਦੇ ਭਾਰਤ ਤੇ ਹਰ ਇੱਕ ਹਮਲੇ ਵਿੱਚ ਉਸ ਦਾ ਮੁਕਾਬਲਾ ਸਿੱਖਾਂ ਨਾਲ ਹੋਇਆ। ਪਰ ਅਬਦਾਲੀ ਇਸ ਘਟਨਾ ਤੋਂ ਬਾਅਦ ਸਿੱਖਾਂ ਨੂੰ ਜੜ੍ਹੋਂ ਪੁੱਟਣ ਦਾ ਮਨ ਬਣਾ ਚੁੱਕਾ ਸੀ।
ਫਰਵਰੀ ਸਤਾਰਾਂ ਸੌ ਬਾਹਠ ਵਿੱਚ ਅਚਾਨਕ ਅਬਦਾਲੀ ਨੇ ਸਿੱਖਾਂ ਤੇ ਹਮਲਾ ਬੋਲ ਦਿੱਤਾ। ਇਸ ਕਤਲੇਆਮ ਦੀ ਸ਼ੁਰੂਆਤ ਲਾਹੌਰ ਤੋਂ ਹੋਈ। ਔਰਤਾਂ ਅਤੇ ਬੱਚਿਆਂ ਨੂੰ ਸਿੱਧਾ ਨਿਸ਼ਾਨਾ ਬਣਾਇਆ ਗਿਆ। ਲੱਖੀ ਜੰਗਲ ਵੱਲ ਵੱਧ ਰਹੇ ਕਰੀਬ ਤੀਹ ਹਜ਼ਾਰ ਨਿਹੱਥੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਕਤਲੇਆਮ ਨੂੰ ਇਤਿਹਾਸ ਵਿੱਚ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ। ਅਪ੍ਰੈਲ ਦੇ ਮਹੀਨੇ ਵਿੱਚ ਵਾਪਸ ਜਾਂਦਾ ਅਬਦਾਲੀ ਹਰਮੰਦਰ ਸਾਹਿਬ ਦੀ ਇਮਾਰਤ ਨੂੰ ਵੀ ਤੋਪਾਂ ਤੇ ਬਰੂਦ ਨਾਲ ਢਹਿ ਢੇਰੀ ਕਰ ਗਿਆ। ਪਰ ਅਬਦਾਲੀ ਦੀ ਜ਼ਿੰਦਗੀ ਦੀ ਪਹਿਲੀ ਹਾਰ ਉਸ ਦੀ ਉਡੀਕ ਕਰ ਰਹੀ ਸੀ। ਵੱਡੇ ਘੱਲੂਘਾਰੇ ਦੌਰਾਨ ਇੱਕ ਦਿਨ ਵਿੱਚ ਅੱਧੀ ਸਿੱਖ ਕੌਮ ਨੂੰ ਖਤਮ ਕਰ ਦਿੱਤਾ ਗਿਆ ਸੀ, ਪਰ ਅਬਦਾਲੀ ਦੇ ਇਸ ਹਮਲੇ ਨੇ ਸਿੱਖਾਂ ਨੂੰ ਇਕਜੁੱਟ ਕਰ ਦਿੱਤਾ। ਉਸ ਸਾਲ ਦੀਵਾਲੀ ਤੇ ਉਹਨਾਂ ਸਮਿਆਂ ਦਾ ਸਭ ਤੋਂ ਵੱਡਾ ਇਕੱਠ ਹੋਇਆ। ਲਾਹੌਰ ਵਿੱਚ ਬੈਠੇ ਅਬਦਾਲੀ ਨੇ ਫੂਲਕੀਆ ਮਿਸਲ ਦੇ ਆਲਾ ਸਿੰਘ ਨੂੰ ਸਮਝੌਤਾ ਕਰਨ ਲਈ ਭੇਜਿਆ, ਪਰ ਮਿਸਲਾਂ ਦੇ ਸਰਦਾਰਾਂ ਨੇ ਸਮਝੌਤੇ ਵਾਲੀ ਚਿੱਠੀ ਪਾੜ ਦਿੱਤੀ। ਆਪਦੀ ਇੱਜ਼ਤ ਬਚਾਉਣ ਲਈ ਅਬਦਾਲੀ ਨੂੰ ਹਮਲਾ ਕਰਨਾ ਪਿਆ। ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਚੱਲੀ ਇਸ ਜੰਗ ਵਿੱਚ ਪਠਾਨਾਂ ਦਾ ਵੱਡਾ ਨੁਕਸਾਨ ਹੋਇਆ। ਦੋਵੇਂ ਫੌਜਾਂ ਨੇ ਜੰਗ ਰੋਕ ਕੇ ਅਗਲੇ ਦਿਨ ਲੜਨ ਦਾ ਫੈਸਲਾ ਕੀਤਾ, ਪਰ ਰਾਤੋਂ ਰਾਤ ਅਬਦਾਲੀ ਆਪਦੀ ਫੌਜ ਨੂੰ ਲੈ ਲਾਹੌਰ ਨਿਕਲ ਗਿਆ। ਇਹ ਅਬਦਾਲੀ ਦੀ ਜ਼ਿੰਦਗੀ ਦੀ ਪਹਿਲੀ ਸ਼ਿਕਸਤ ਸੀ। ਦਲ ਖਾਲਸਾ ਦੇ ਮੁਖੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਜੀਵਨ ਵਿੱਚ ਇਸ ਤੋਂ ਇਲਾਵਾ ਕਈ ਹੋਰ ਵੱਡੀਆਂ ਪ੍ਰਾਪਤੀਆਂ ਵੀ ਸਨ। ਸਾਲ ਸਤਾਰਾਂ ਸੌ ਚੌਂਹਠ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਰਹੰਦ ਨੂੰ ਜਿੱਤਿਆ। ਸਰਹੰਦ ਤੋਂ ਲੁੱਟੇ ਇਸੇ ਨੌਂ ਲੱਖ ਰੁਪਈਆਂ ਨਾਲ ਉਹਨਾਂ ਦਰਬਾਰ ਸਾਹਿਬ ਦੀ ਇਮਾਰਤ ਦੀ ਮੁੜ ਉਸਾਰੀ ਕਰਵਾਈ। ਸਮੇਂ ਦੇ ਨਾਲ-ਨਾਲ ਸਿੱਖਾਂ ਦੀ ਤਾਕਤ ਹੋਰ ਵਧਣ ਲੱਗੀ। ਦਲ ਖਾਲਸਾ ਨੇ ਜਮਨਾ ਪਾਰ ਦੇ ਇਲਾਕਿਆਂ ਨੂੰ ਵੀ ਕਬਜ਼ੇ ਵਿੱਚ ਲੈ ਲਿਆ। ਨਜੀਬੁਦ-ਦੌਲਾ ਨੇ ਸਿੱਖਾਂ ਨੂੰ ਗਿਆਰਾਂ ਲੱਖ ਰੁਪਈਆਂ ਦਾ ਹਰਜਾਨਾ ਵੀ ਭਰਿਆ। ਸਾਲ ਸਤਾਰਾਂ ਸੌ ਤਿਰਾਸੀ ਵਿੱਚ ਦਲ ਖਾਲਸਾ ਨੇ ਦਿੱਲੀ ਤੇ ਹਮਲਾ ਕੀਤਾ। ਸਿੱਖਾਂ ਨੇ ਦਿੱਲੀ ਦੀ ਮਜ਼ਬੂਤ ਦੀਵਾਰ ਵਿੱਚ ਮੋਰੀ ਕੀਤੀ ਅਤੇ ਇਸ ਸਥਾਨ ਨੂੰ ਅੱਜ ਵੀ ਮੋਰੀ ਚੌਂਕ ਕਿਹਾ ਜਾਂਦਾ ਹੈ। ਜਿਸ ਜਗ੍ਹਾ ਤੇ ਬਾਬਾ ਬਘੇਲ ਸਿੰਘ ਨੇ ਆਪਦੀ ਤੀਹ ਹਜ਼ਾਰ ਫੌਜ ਨੂੰ ਰੋਕਿਆ ਸੀ, ਉਸ ਜਗ੍ਹਾ ਨੂੰ ਅੱਜ ਵੀ ਤੀਸ ਹਜ਼ਾਰੀ ਕਿਹਾ ਜਾਂਦਾ ਹੈ। ਮੁਗਲ ਬਾਦਸ਼ਾਹ ਸ਼ਾਹ ਆਲਮ ਦਿੱਲੀ ਛੱਡ ਕੇ ਭੱਜ ਚੁੱਕਾ ਸੀ। ਸਿੱਖਾਂ ਨੇ ਦਿੱਲੀ ਦੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ। ਸਿੱਖਾਂ ਦੀਆਂ ਇਹੀ ਨਿਸ਼ਾਨੀਆਂ ਅੱਜ ਵੀ ਦਿੱਲੀ ਵਿੱਚ ਮੌਜੂਦ ਨੇ। ਦਿੱਲੀ ਜਿੱਤਣ ਪਿੱਛੋਂ ਸਾਰੇ ਹੀ ਸਿੱਖਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਲੀ ਦਾ ਬਾਦਸ਼ਾਹ ਬਣਾਉਣ ਦੀ ਗੱਲ ਕੀਤੀ, ਪਰ ਰਾਮਗੜ੍ਹੀਆ ਮਿਸਲ ਦੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂੰ ਇਸ ਤੇ ਇਤਰਾਜ਼ ਸੀ। ਦਿੱਲੀ ਦਾ ਤਖਤ ਜਿਹਦੇ ਲਈ ਸਦੀਆਂ ਤੋਂ ਲੜਾਈਆਂ ਚੱਲਦੀਆਂ ਰਹੀਆਂ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਸ ਤਖਤ ਨੂੰ ਵੀ ਲੱਤ ਮਾਰ ਦਿੱਤੀ। ਉਹ ਇਸੇ ਸਾਲ ਸਤਾਰਾਂ ਸੌ ਤਿਰਾਸੀ ਵਿੱਚ ਦੁਨੀਆ ਨੂੰ ਅਲਵਿਦਾ ਕਹਿ ਗਏ। ਉਸ ਵੇਲੇ ਉਹਨਾਂ ਦੇ ਸਰੀਰ ਤੇ ਕੁੱਲ ਬੱਤੀ ਫੱਟਾਂ ਦੇ ਨਿਸ਼ਾਨ ਸਨ, ਪਰ ਉਹਨਾਂ ਵਿੱਚੋਂ ਇੱਕ ਵੀ ਉਹਨਾਂ ਦੀ ਪਿੱਠ ਤੇ ਨਹੀਂ ਸੀ।
ਵੀਡੀਓ ਖਤਮ ਕਰਨ ਤੋਂ ਪਹਿਲਾਂ ਇੱਕ ਐਸਾ ਕਿੱਸਾ ਜੋ ਸਿੱਖਾਂ ਦੇ ਉੱਚੇ ਕਿਰਦਾਰਾਂ ਨੂੰ ਬਿਆਨ ਕਰਦਾ ਹੈ। ਸਾਲ ਸਤਾਰਾਂ ਸੌ ਚੌਂਹਠ ਦੇ ਹਮਲੇ ਦੌਰਾਨ ਅਬਦਾਲੀ ਕਾਜ਼ੀ ਨੂਰ ਮੁਹੰਮਦ ਨੂੰ ਨਾਲ ਲੈ ਕੇ ਆਇਆ ਸੀ। ਉਸਨੇ ਇਸ ਪੂਰੇ ਇਤਿਹਾਸ ਤੇ ਜੰਗਨਾਮਾ ਨਾਮ ਦੀ ਕਿਤਾਬ ਲਿਖੀ। ਸਾਰੀ ਕਿਤਾਬ ਵਿੱਚ ਉਸਨੇ ਸਿੱਖਾਂ ਨੂੰ ਕੁੱਤੇ ਬਿੱਲੇ ਲਿਖਿਆ, ਪਰ ਆਖਰੀ ਚੈਪਟਰ ਤਾਰੀਫ-ਏ ਸਗਾਂ ਵਿੱਚ ਉਹ ਸਿੱਖਾਂ ਦੀ ਤਾਰੀਫ ਕੀਤੇ ਬਿਨਾਂ ਨਾ ਰਹਿ ਸਕਿਆ। ਉਹਨੇ ਲਿਖਿਆ ਕਿ ਉਹਨੂੰ ਕੰਮ ਹੀ ਸਿੱਖਾਂ ਦੀ ਨਿੰਦਾ ਕਰਨ ਦਾ ਦਿੱਤਾ ਗਿਆ ਹੈ, ਪਰ ਇਹ ਸਿੱਖ ਸ਼ੇਰਾਂ ਨਾਲੋਂ ਵੀ ਵੱਧ ਦਲੇਰ ਨੇ। ਇਸੇ ਕਾਜੀ ਨੂਰ ਮੁਹੰਮਦ ਨੇ ਆਪਦੀ ਕਿਤਾਬ ਵਿੱਚ ਜੱਸਾ ਸਿੰਘ ਆਹਲੂਵਾਲੀਆ ਦੇ ਸਰੀਰ ਦੀ ਤੁਲਨਾ ਪਹਾੜ ਨਾਲ ਕੀਤੀ ਹੈ। ਇੱਕ ਹੋਰ ਕਿੱਸਾ ਜੋ ਦੱਸਦਾ ਹੈ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਮੇਨ ਫੋਕਸ ਹਮੇਸ਼ਾ ਪੰਥ ਵਿੱਚ ਸ਼ਾਂਤੀ ਬਣਾਏ ਰੱਖਣ ਤੇ ਸੀ। ਜਦੋਂ ਫੂਲਕੀਆ ਮਿਸਲ ਦੇ ਸਰਦਾਰ ਆਲਾ ਸਿੰਘ ਨੇ ਅਬਦਾਲੀ ਦੀ ਅਧੀਨਗੀ ਕਬੂਲ ਲਈ ਤਾਂ ਬਾਕੀ ਗਿਆਰਾਂ ਮਿਸਲਾਂ ਦੇ ਸਰਦਾਰਾਂ ਵਿੱਚ ਬੜਾ ਰੋਸ਼ ਸੀ। ਸਾਰੇ ਹੀ ਪਟਿਆਲਾ ਰਿਆਸਤ ਤੇ ਹਮਲਾ ਕਰਨ ਤੇ ਜ਼ੋਰ ਦੇ ਰਹੇ ਸਨ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਫਿਰ ਵੀ ਆਲਾ ਸਿੰਘ ਦੀ ਮਜਬੂਰੀ ਨੂੰ ਸਮਝਿਆ, ਕਿਉਂਕਿ ਅਬਦਾਲੀ ਦਾ ਹੈੱਡਕੁਆਟਰ ਸਰਹੰਦ ਵਿੱਚ ਹੋਣ ਕਰਕੇ ਉਹ ਬੜੀ ਆਸਾਨੀ ਨਾਲ ਪਟਿਆਲੇ ਨੂੰ ਕਦੇ ਵੀ ਜਿੱਤ ਸਕਦਾ ਸੀ। ਇਸ ਲਈ ਆਪਸੀ ਭਾਈਚਾਰਾ ਬਣਾਏ ਰੱਖਣ ਲਈ ਉਹਨਾਂ ਆਲਾ ਸਿੰਘ ਨੂੰ ਸਿਰਫ ਜੁਰਮਾਨਾ ਲਾ ਕੇ ਪੰਥ ਨੂੰ ਟੁੱਟਣ ਤੋਂ ਬਚਾਇਆ। ਇਹ ਕਹਾਣੀ ਸੀ ਲਾਹੌਰ, ਸਰਹੰਦ ਤੇ ਦਿੱਲੀ ਨੂੰ ਫਤਿਹ ਕਰਨ ਵਾਲੇ ਇੱਕ ਬਿਨਾਂ ਬਾਪ ਦੇ ਬੱਚੇ ਦੀ, ਜੋ ਸਿੱਖਾਂ ਦਾ ਸਿਰ ਕੱਢ ਜਰਨੈਲ, ਦਲ ਖਾਲਸਾ ਦਾ ਮੁਖੀ ਅਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਿਆ। ਉਹਨਾਂ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਵਿੱਚ ਉਹਨਾਂ ਦੀ ਪਰਵਰਿਸ਼ ਅਤੇ ਪੜ੍ਹਾਈ ਦਾ ਬੜਾ ਵੱਡਾ ਰੋਲ ਸੀ। ਸਾਡੀ ਮਾੜੀ ਕਿਸਮਤ ਕਿ ਐਸੀ ਪਰਵਰਿਸ਼ ਦੇਣ ਵਾਲੀ ਮਾਤਾ ਜੀ ਦਾ ਨਾਮ ਅਸੀਂ ਇਤਿਹਾਸ ਵਿੱਚ ਸੰਭਾਲ ਕੇ ਨਹੀਂ ਰੱਖ ਸਕੇ, ਪਰ ਅਸੀਂ ਵਿੱਦਿਆ ਦੀ ਅਹਿਮੀਅਤ ਨੂੰ ਜ਼ਰੂਰ ਸਮਝ ਸਕਦੇ ਹਾਂ। ਅਠਾਰਵੀਂ ਸਦੀ ਦੇ ਇਤਿਹਾਸ ਤੇ ਅਗਲੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ।